ਉਹ ਕਹਿੰਦੇ ਆ ਵੀ ਜੱਗੂ ਤੇ ਬੁਲਟ ਦੀ ਆਪਾਂ ਜੱਫੀ ਪਵਾਣੀ ਐ ਤੇ ਤੁਸੀਂ ਵਿਸਥਾਰ ਨਾਲ ਥੋੜਾ ਜਿਹਾ ਇਹ ਵੀਰ ਨੇ ਸਾਡੇ ਮੈਂ ਤਾਂ ਕਹਿੰਦਾ ਆਪਾਂ ਹੁਣ ਦੱਸੀਏ ਨਾ ਵੀ ਕਾਦੋਂ ਜੱਫੀ ਪੈਣ ਲੱਗੀ ਐ ਰੋਜ਼ ਇਕੱਠੇ ਹੀ ਰਹਿੰਦੇ ਆ ਇੱਕ ਵਾਰ ਯਾਰ ਹਾਂ ਬੁਲਟ ਤੇ ਜੱਗੂ ਨੂੰ ਤਾੜੀਆਂ ਮਾਰਦੇ ਆ ਯਾਰ ਜ਼ੋਰਦਾਰ ਹਾਂਜੀ ਭਾਈ ਅਮਰੀਕ ਖੋਸਾ ਕੋਟਲਾ ਜੀ ਯਾਰ ਤੁਹਾਨੂੰ ਸੌ ਲੱਗੇ ਜੇ ਮਨਾਂ ਗਤੀ ਗੱਲ ਰੱਖੋ ਇੱਕ ਦੂਜੇ ਪ੍ਰਤੀ ਮਨੀ ਸਹੀ ਹੈ ਨਾ ਬੁਲਟ ਤੈਨੂੰ ਵੀ ਬੇਨਤੀ ਹੈ ਤੂੰ ਮੱਥੇ ਛੋਟਾ ਉਮਰ ਦੇ ਵਿੱਚ ਬੁਲਟ ਪੂਰੀ ਉਮਰ ਦੇ ਛੋਟਾ ਤੇ ਮੰਨੀ ਤੁਹਾਡੇ ਕੋਲੇ ਖੜਾ ਹੈ ਬਸ ਤੁਸੀਂ ਮਨਾਂ ਦੇ ਵਿੱਚ ਦੀ ਕੋਈ ਵੀ ਗੱਲ ਰੱਖਣੀ ਯਾਰ ਜੇ ਤੁਹਾਡਾ ਪਿਆਰ ਹੈ ਤੁਹਾਡੇ ਬੁੱਲੋਂ ਦੇ ਹਾਸਿਆਂ ਨਾਲ ਪਰਮਾਧਨਾ ਕੋਲ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ ਜੇ ਜਿੱਤੇ ਹੋ ਜਾਂਦੀਆਂ ਨੇ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਾ ਕਰਨਾ ਆਪਾਂ ਹੋਵੇ ਤੁਸੀਂ ਬਹੁਤ ਔਖੇ ਬਣਿਓ ਐਡੇ ਐਡੇ ਨਾਲ ਬਹੁਤ ਔਖੇ ਬਣਦੇ ਆ ਵਾਕਈ ਅਮਰੀਕ ਬਾਈ ਇੱਕ ਹੋਰ ਗੱਲ ਇਹ ਉਤਮ ਕਰਨਾ ਸਭ ਤੋਂ ਔਖਾੰਦਾ ਹੈ ਇਹ ਉਤਮ ਕੀਤਾ ਭਨੌਰੀ ਵਾਲੇ ਮਣੀ ਨੇ ਇੱਕ ਤਾੜੀ ਮਣੀ ਭਨੌਰੀ ਆਸਤੇ ਮਾਰਦੇ ਆ ਯਾਰ ਜ਼ੋਰਦਾਰ ਮੈਂ ਮਣੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ ਮਣੀ ਨੇ ਸੋਚ ਸੋਚੀ ਮਣੀ ਕਹਿੰਦਾ ਯਾਰ ਜੇ ਕਿਤੇ ਆਏ ਹੋ ਜੇ ਮਣੀ ਦਾ ਪਹਿਲਾਂ ਵੀ ਗੱਲ ਚੱਲੀ ਮਣੀ ਕਹਿੰਦਾ ਜਿੱਦੋਂ ਮੇਰਾ ਦਾਅ ਲੱਗ ਗਿਆ ਨੇ ਇਹਨਾਂ ਦੀਆਂ ਗਲਵਕੜੀਆਂ ਪਈਆਂ ਹੋਣਗੀਆਂ ਇਹਨਾਂ ਦਾ ਪਿਆਰ ਹੋਊਗਾ ਮਣੀ ਦੇਖ ਲਿਆ ਜੇ ਦਿਨ ਆ ਗਿਆ ਨਾ ਯਾਨਾ ਗਲਵਕੜੀਆਂ ਪੈ ਗਈਆਂ ਮਣੀ ਦੀ ਸੋਚ ਨੂੰ ਸਲੂਟ ਹੈ ਮਨੀ ਤਨਹੋਰੀ ਅੱਜ ਦਾ ਜਿੰਗ ਹੈ ਇਹ ਪਹਿਲੀਆਂ ਦਾ ਪਰਮਾਤਮਾ